ਅੱਜ ਇਨਸਾਨ ਦੀ ਹਾਲਤ ਵੀ ਇਹੀ ਹੈ ਕਿ ਅਗਰ ਇਨਸਾਨ ਆਪਣੇ ਅੰਦਰ ਦੇਖੇ ਤਾਂ ਪ੍ਰਮਾਤਮਾ ਨੇ ਇਨਸਾਨ ਨੂੰ ਕਿੱਡੀ ਉੱਚੀ ਪਦਵੀ ਦਿੱਤੀ ਹੈ। ਜ਼ਰਾ ਗੌਰ ਕਰਕੇ ਦੇਖਣਾ, ਐਵੇਂ ਨਹੀਂ। ਗੁਰੂਆਂ ਦੀ ਬਾਣੀ ਦੇਖ ਲਓ, ਕੁਰਾਨ ਦੇਖ ਲਓ, ਗੀਤਾ ਦੇਖ ਲਓ, ਕੋਈ ਵੀ ਧਾਰਮਿਕ ਪਵਿੱਤਰ ਗ੍ਰੰਥ ਦੇਖ ਲਓ, ਉਹਦੇ 'ਚ ਦੱਸਿਆ ਕਿ ਇਨਸਾਨ ਸਭ ਤੋਂ ਅਫਜ਼ਲ ਹੈ। ਅਫਜ਼ਲ ਯਾਨੀ ਉੱਤਮ ਹੈ। ਕੁਰਾਨ ਦੇ ਅੰਦਰ ਆਇਆ ਹੈ, ਇਨਸਾਨ ਅਸ਼ਰਫੁਲ ਮਖਲੂਕਾਤ ਹੈ। ਔਰ ਗੁਰਬਾਣੀ ਦੇ ਅੰਦਰ ਕੀ ਆਇਆ ਹੈ ਕਿ ਜੇ ਦੇਹੀ ਕੋ ਸਿਮਰਹੀ ਦੇਵ, ਆਇਆ ਕਿ ਨਹੀਂ? ਤੇ ਇਹ ਦੇਹੀ ਤੁਹਾਡੀ ਇੰਨੀ ਪਵਿੱਤਰ ਹੈ, ਪਰਮਾਤਮਾ ਨੇ ਇੰਨੀਆਂ ਸ਼ਕਤੀਆਂ ਇਸ ਦੇ ਅੰਦਰ ਰੱਖੀਆਂ ਹੈ ਕਿ ਜਿਹਨੂੰ ਪਾਣ ਵਾਸਤੇ ਦੇਵਤਾ ਵੀ ਤਰਸਦੇ ਹੈ। ਤਾਂ ਹੀ ਤਾਂ ਕਈ ਵਾਰ ਅਸੀਂ ਦੱਸੀਦਾ ਹੈ ਕਿ ਇਨਸਾਨ ਦੇ ਅੰਦਰ ਉਹ ਗੁਣ ਹੈ, ਉਹ ਕੁਆਲਿਟੀ ਹੈ ਕਿ ਅਗਰ ਇਨਸਾਨ ਆਪਣੇ ਗੁਣਾਂ ਨੂੰ ਸਮਝ ਲਵੇ ਤਾਂ ਇਨਸਾਨ ਹਰ ਚੀਜ਼ ਤੇ ਕਾਬੂ ਪਾ ਸਕਦਾ ਹੈ। ਅੱਜ ਇਨਸਾਨ ਨੇ ਹਵਾਵਾਂ ਤੇ ਕਾਬੂ ਪਾ ਲਿਆ, ਅੱਗ ਤੇ ਕਾਬੂ ਪਾ ਲਿਆ, ਪ੍ਰਿਥਵੀ ਤੇ ਕਾਬੂ ਪਾ ਲਿਆ ਕਿ ਪ੍ਰਿਥਵੀ ਤੋਂ ਜਿੱਦਾਂ ਹੀ ਚਾਹੁੰਦੇ ਫਸਲ ਉਗਾਉਂਦੇ ਆ। ਹਵਾਵਾਂ ਤੇ ਕਾਬੂ ਪਾਇਆ ਤਾਂ ਹੀ ਤਾਂ ਹਵਾਈ ਜਹਾਜ਼ ਉੱਡਦੇ ਆ। ਅੱਗ ਤੇ ਕਾਬੂ ਪਾਇਆ ਤਾਂ ਹੀ ਤਾਂ ਜਿਹੜੀ ਅੱਗ ਲੱਕੜ ਚੁੱਲ੍ਹਿਆਂ 'ਚ ਹੁੰਦੀ ਸੀ, ਅੱਜ ਗੈਸ ਦੇ ਜ਼ਰੀਏ ਅਸੀਂ ਉਹ ਤੋਂ ਕਿੰਨੇ ਉਪਯੋਗ ਲੈਂਦੇ ਆ। ਸੋ ਦੇਖਿਆ ਜਾਵੇ, ਪ੍ਰਮਾਤਮਾ ਨੇ ਇਨਸਾਨ ਨੂੰ ਬੜੀ ਸਮਝ ਦਿੱਤੀ ਹੈ। ਕਿਉਂ? ਕਿਉਂਕਿ ਪ੍ਰਮਾਤਮਾ ਨੇ ਇਨਸਾਨ ਨੂੰ ਸਭ ਤੋਂ ਉੱਚੀ ਪਦਵੀ ਤੇ, ਕਿਉਂਕਿ ਰਾਜਾ ਕਿਹਨੂੰ ਕਿਹਾ ਜਾਂਦਾ ਹੈ? ਜਿਹੜਾ ਸਭ ਤੋਂ ਉੱਚੀ ਜਗ੍ਹਾ ਬੈਠੇ। ਤੇ ਇਹਦਾ ਮਤਲਬ ਤੁਸੀਂ ਰਾਜੇ ਤੋਂ ਘੱਟ ਨਹੀਂ ਹੋ। ਪਰ ਅੱਜ ਹੋਇਆ ਕੀ ਹੈ? ਆਪਣੇ ਅੰਦਰਲੀ ਉਹ ਸ਼ਕਤੀ ਨੂੰ ਜਾਣਨ ਦੀ ਬਜਾਏ, ਉਹਨੂੰ ਜਗਾਉਣ ਦੀ ਬਜਾਏ, ਸਮਝਣ ਦੀ ਬਜਾਏ, ਅੱਜ ਅਸੀਂ ਡਰ ਡਰ ਕੇ, ਚਿੰਤਾ ਕਰ ਕਰਕੇ, ਵਹਿਮਾਂ ਭਰਮਾਂ 'ਚ ਪੈ ਕੇ ਹੀ ਆਪਣੀ ਜ਼ਿੰਦਗੀ ਨੂੰ ਭਿਖਾਰੀਆਂ ਦੀ ਤਰ੍ਹਾਂ ਗੁਜ਼ਾਰ ਰਹੇ ਹਾਂ। ਇਹ ਲਈ ਕਦੋਂ ਜਾਗਾਂਗੇ, ਕਦੋਂ ਸਮਝਾਂਗੇ ਆਪਣੇ ਅੰਦਰ ਛੁਪੀਆਂ ਸ਼ਕਤੀਆਂ ਨੂੰ? ਹੁਣ ਜੇ ਜਾਣਨਾ ਚਾਹੁੰਦੇ ਹੋ ਨਾ ਆਪਣੇ ਅੰਦਰਲੀ ਸ਼ਕਤੀ ਨੂੰ ਕਿੱਦਾਂ ਜਗਾਇਆ ਜਾਵੇ, ਕਿੱਦਾਂ ਅਸੀਂ ਇਹ ਦੁੱਖਾਂ, ਤਕਲੀਫਾਂ, ਇਹ ਡਰ, ਚਿੰਤਾ ਚੋਂ ਬਾਹਰ ਨਿਕਲ ਨਿਕਲ ਸਕਦੇ ਹਾਂ, ਤਾਂ ਇਹ ਦੋ ਤਿੰਨ ਚੀਜ਼ਾਂ ਅੱਜ ਸਮਝ ਲੈਣੀਆਂ ਅਸੀਂ, ਤਾਂ ਕਿ ਜਿੱਦਾਂ ਉਹ ਰਾਜੇ ਨੂੰ ਬੂਟੀ ਦਿੱਤੀ ਗਈ ਸੀ ਤਾਂ ਰਾਜਾ ਭੁੱਲ ਗਿਆ ਮੈਂ ਕੌਣ ਹਾਂ, ਇਸੇ ਤਰ੍ਹਾਂ ਕਿਤੇ ਨਾ ਕਿਤੇ ਤੁਸੀਂ ਭੁੱਲ ਕੇ ਬੈਠੇ ਹੋ ਕਿ ਮੈਂ ਕੌਣ ਹਾਂ। ਤਾਂ ਹੀ ਤਾਂ ਕਿਹਾ ਹੈ ਕਿ कौन है तेरे घट में रहता, नहीं है तुझको ज्ञान रे, ਕਿ ਤੇਰੇ ਅੰਦਰ ਕੌਣ ਹੈ। ਔਰ ਫਿਰ ਕਵਾਂਗੇ, ਜਿਹੜੀ ਚੀਜ਼ ਸਭ ਤੋਂ ਜ਼ਰੂਰੀ ਸਮਝਣ ਵਾਲੀ ਹੈ, ਉਹ ਬੰਦਾ ਨਹੀਂ ਸਮਝਦਾ, ਪਰ ਹੋਰ ਚੀਜ਼ਾਂ ਜਿਨ੍ਹਾਂ ਨਾਲ ਸਾਨੂੰ ਫਾਇਦਾ ਕੋਈ ਨਹੀਂ ਹੋਣਾ, ਉਹਦੇ ਬਾਰੇ ਦਿਨ ਰਾਤ ਅਸੀਂ ਚਿੰਤਾ ਕਰੀ ਜਾਂਦੇ ਹਾਂ। ਸੋਚ ਕੇ ਦੇਖੋ, ਇਦਾਂ ਹੈ ਕਿ ਨਹੀਂ? ਇੱਥੇ ਤੱਕ ਵੀ ਅਸੀਂ ਦੇਖਿਆ ਹੈ ਕਿ ਬੰਦਾ ਆਪਣੇ ਅੰਦਰ ਕੀ ਹੈ ਉਹਨੂੰ ਜਾਣਨ ਦੀ ਬਜਾਏ, ਉੱਥੇ ਮਿਹਨਤ ਕਰਨ ਦੀ ਬਜਾਏ, ਅੱਜ ਬੰਦਾ ਇਹ ਜਾਣਨ 'ਚ ਜ਼ਿਆਦਾ ਹੁੰਦਾ ਹੈ ਕਿ ਫਲਾਨਾ ਬੰਦਾ ਕੀ ਕਰ ਰਿਹਾ ਹੈ, ਉਹ ਫਲਾਨਾ ਆਦਮੀ ਕੀ ਕਰ ਰਿਹਾ, ਉਹ ਫਲਾਨਾ ਮੰਤਰੀ ਕੀ ਕਰ ਰਿਹਾ, ਫਲਾਨਾ ਨੇਤਾ ਕੀ ਕਰ ਰਿਹਾ, ਉਹ ਫਲਾਨਾ ਹੀਰੋ ਕੀ ਕਰ ਰਿਹਾ ਹੈ। ਅੱਜ ਉਹਨਾਂ ਦੀ ਜ਼ਿੰਦਗੀ ਜਾਣਨ ਵਾਸਤੇ ਬੰਦਾ ਉਤਸੁਕ ਹੈ, ਪਰ ਮੇਰੇ ਅੰਦਰ ਕਿਹੜੀ ਤਾਕਤ ਬੈਠੀ ਹੈ ਉਹਨੂੰ ਜਾਣਨ ਦਾ ਬੰਦਾ ਖਿਆਲ ਹੀ ਨਹੀਂ ਕਰਦਾ ਕਿ ਉਹਨੂੰ ਦੇਖਣ ਦੀ ਕੋਸ਼ਿਸ਼ ਕਰਾਂ। ਹੁਣ ਸੱਚ ਦੱਸਿਓ, ਇੱਕ ਗੱਲ ਦਾ ਜਵਾਬ ਦਿਓ ਕਿ ਲਾਭ ਕਿਹਨੂੰ ਹੋਣਾ ਹੈ? ਜਦੋਂ ਮੈਂ ਇਹ ਸਮਝਣ ਦੀ ਕੋਸ਼ਿਸ਼ ਕਰੂੰਗਾ ਮੇਰੇ ਅੰਦਰ ਕੀ ਹੈ, ਉਦੋਂ ਮੈਨੂੰ ਫਾਇਦਾ ਹੋਏਗਾ, ਜਾਂ ਮੈਂ ਇਹ ਸਮਝਣ ਦੀ ਕੋਸ਼ਿਸ਼ ਕਰੂੰਗਾ ਫਲਾਨਾ ਗੁਆਂਢੀ ਕੀ ਕਰ ਰਿਹਾ ਹੈ?
ਉਹਦੀ ਧੀ ਕੀ ਕਰ ਰਹੀ ਹੈ, ਉਹਦਾ ਪੁੱਤ ਕੀ ਕਰ ਰਿਹਾ ਹੈ, ਉਹ ਫਲਾਨਾ ਆਦਮੀ ਕੀ ਕਰ ਰਿਹਾ ਹੈ, ਸਾਡਾ ਸੀਐਮ ਕੀ ਕਰ ਰਿਹਾ, ਸਾਡਾ ਪੀਐਮ ਕੀ ਕਰ ਰਿਹਾ, ਉਹੀ ਜਾਣਨ 'ਚ ਲੱਗੇ ਰਹੀਏ। ਤਾਂ ਹੁਣ ਉਹ ਤਾਂ ਜੋ ਕਰ ਰਿਹਾ ਕਰ ਹੀ ਰਹੇ ਹੈ, ਭਾਈ ਤੂੰ ਉਹਨੂੰ ਜਾਣਨ ਦੀ ਕੋਸ਼ਿਸ਼ ਕਰ ਜਿਹੜਾ ਤੇਰੇ ਅੰਦਰ ਬੈਠਾ ਸਭ ਕੁਝ ਕਰ ਰਿਹਾ ਹੈ। ਜੇ ਉਹਨੂੰ ਨਾ ਸਮਝਿਆ ਤਾਂ ਤੇਰੀ ਜ਼ਿੰਦਗੀ ਬੇਅਰਥ ਹੈ। ਅੱਜ ਫਾਲਤੂ ਚੀਜ਼ਾਂ ਦੇ ਵਿੱਚ ਇਨਸਾਨ ਬੜਾ ਟਾਈਮ ਦਿੰਦਾ ਹੈ। ਜਿੱਦਾਂ ਹੁਣ ਦੇਖੋ, ਸਤਸੰਗ 'ਚ ਬੈਠੇ ਆ, ਤਾਂ ਸਤਸੰਗ ਦੇ ਵਿੱਚ ਵੀ ਨਾ ਜਿਨ੍ਹਾਂ ਨੇ ਸਮਝਣਾ ਹੈ ਉਹ ਸਮਝਣਗੇ, ਤਾਂ ਜਿਨ੍ਹਾਂ ਨੇ ਨਹੀਂ ਸਮਝਣਾ ਉਹਨਾਂ ਨੇ ਕਹਿਣਾ ਸਤਸੰਗ ਖਤਮ ਹੋਵੇ ਤਾਂ ਲੰਗਰ ਛਕ ਕੇ ਘਰ ਨੂੰ ਜਾਈਏ ਅਸੀਂ। ਕਿਉਂਕਿ ਇਨਸਾਨ ਨੂੰ ਸਭ ਤੋਂ ਪਹਿਲਾਂ ਅੰਦਰ ਤਿਆਰ ਹੋਣਾ ਪੈਂਦਾ ਹੈ ਕਿ ਮੈਂ ਆਪਣੇ ਜੀਵਨ 'ਚ ਬਦਲਾਵ ਲਿਆਣਾ ਹੈ, ਫੇਰ ਹੀ ਇਨਸਾਨ ਦੀ ਜ਼ਿੰਦਗੀ ਬਦਲਣੀ ਸ਼ੁਰੂ ਹੁੰਦੀ ਹੈ। ਇਸ ਲਈ ਸੋਚੋ, ਸਮਝੋ ਕਿ ਕਿੱਦਾਂ ਅੱਜ ਜੇ ਮੇਰੇ ਜੀਵਨ 'ਚ ਦੁੱਖ ਹੈ, ਪਰੇਸ਼ਾਨੀਆਂ ਹੈ, ਚਿੰਤਾਵਾਂ ਹੈ, ਤਕਲੀਫਾਂ ਹੈ, ਤਾਂ ਕਿੱਦਾਂ ਮੈਂ ਇਹਨਾਂ ਤਕਲੀਫਾਂ 'ਚੋਂ ਬਾਹਰ ਆ ਸਕਦਾ ਹਾਂ, ਕਿੱਦਾਂ ਇਹਨਾਂ ਪਰੇਸ਼ਾਨੀਆਂ 'ਚੋਂ ਬਾਹਰ ਆ ਸਕਦਾ ਹਾਂ। ਕਿਉਂਕਿ ਮੈਨੂੰ ਇਹ ਜ਼ਿੰਦਗੀ ਪ੍ਰਮਾਤਮਾ ਨੇ, ਮੇਰੇ ਮਾਲਿਕ ਨੇ, ਮੇਰੇ ਪਿਤਾ ਨੇ ਇਸ ਲਈ ਨਹੀਂ ਦਿੱਤੀ ਕਿ ਮੈਂ ਆਪਣੀ ਜ਼ਿੰਦਗੀ ਹਾਏ ਹਾਏ ਕਰਦਿਆਂ, ਦੁੱਖਾਂ ਤਕਲੀਫਾਂ ਡਰਦਿਆਂ ਹੀ ਚਿੰਤਾਵਾਂ 'ਚ ਗੁਜ਼ਾਰ ਦੇਵਾਂ। ਇਸ ਲਈ ਜ਼ਿੰਦਗੀ ਨਹੀਂ ਦਿੱਤੀ ਇਹ। ਇਸ ਜ਼ਿੰਦਗੀ ਨੂੰ ਅਸੀਂ ਬਹੁਤ ਅੱਛਾ ਬਣਾ ਸਕਦੇ ਹਾਂ, ਜ਼ਿੰਦਗੀ ਨੂੰ ਬਹੁਤ ਬੈਟਰ ਬਣਾ ਸਕਦੇ ਹਾਂ। ਫਿਰ ਕਵਾਂਗੇ ਕਿ ਜ਼ਿੰਦਗੀ ਨੂੰ ਤੁਸੀਂ ਬਹੁਤ ਅੱਛਾ ਬਣਾ ਸਕਦੇ ਹੋ, ਇਦਾਂ ਦਾ ਜ਼ਿੰਦਗੀ ਨੂੰ ਬਣਾ ਸਕਦੇ ਹੋ ਕਿ ਤੁਹਾਡੇ ਜੀਵਨ 'ਚ ਹਰ ਵੇਲੇ ਆਨੰਦ ਹੋਵੇ, ਹਰ ਵੇਲੇ ਖੁਸ਼ੀ ਹੋਵੇ, ਹਰ ਵੇਲੇ ਚਿਹਰੇ ਤੇ ਮੁਸਕਰਾਹਟ ਹੋਵੇ। ਔਰ ਇਦਾਂ ਦਾ ਤੁਸੀਂ ਜ਼ਿੰਦਗੀ ਨੂੰ ਬਣਾ ਸਕਦੇ ਹੋ ਕਿ ਆਉਣ ਵਾਲੇ ਸਮੇਂ 'ਚ ਤੁਹਾਡੀ ਸ਼ਕਤੀ, ਤੁਹਾਡੀ ਐਨਰਜੀ, ਤੁਹਾਡੀ ਖੁਸ਼ੀ ਘਟਣ ਦੀ ਬਜਾਏ ਵੱਧਦੀ ਚਲੀ ਜਾਵੇ। ਨਹੀਂ ਤਾਂ ਇੱਥੇ ਜਿੰਨੇ ਕੁ ਬੈਠੇ ਆ ਨਾ, ਜੇ ਤੁਹਾਨੂੰ ਸਵਾਲ ਪੁੱਛੀਏ ਕਿ ਸਮੇਂ ਦੇ ਨਾਲ ਨਾਲ ਤੁਹਾਡੀ ਐਨਰਜੀ ਘਟ ਰਹੀ ਹੈ ਜਾਂ ਵੱਧ ਰਹੀ ਹੈ, ਤੁਹਾਡੀ ਸ਼ਕਤੀ ਘਟ ਰਹੀ ਹੈ ਜਾਂ ਵੱਧ ਰਹੀ ਹੈ, ਤਾਂ ਕੀ ਜਵਾਬ ਹੋਏਗਾ ਤੁਹਾਡਾ? ਪਹਿਲਾਂ ਜਵਾਨ ਸੀ, ਇਦਾਂ ਕਰ ਲਈਦਾ ਸੀ, ਹੁਣ ਤਾਂ ਬੁੜੇ ਹੋ ਗਏ, ਹੁਣ ਉਮਰ ਕਿੱਥੇ ਰਹਿ ਗਈ? ਬੋਲੋ, ਗੱਲ ਸਹੀ ਹੈ ਕਿ ਨਹੀਂ? ਪਹਿਲਾਂ ਹੱਡ ਗੋਡੇ ਹੁੰਦੇ ਸੀ ਸਲਾਮਤ, ਦੌੜ ਜਾਈਦਾ ਸੀ, ਇੰਨਾ ਤੁਰ ਲਈਦਾ ਸੀ, ਹੁਣ ਕਿੱਥੇ? ਹੁਣ ਇੱਥੋਂ ਹੀ ਪਤਾ ਲੱਗਦਾ ਕਿ ਸਾਡੇ ਜੀਵਨ ਦਾ ਢੰਗ ਠੀਕ ਨਹੀਂ ਹੈ। ਨਹੀਂ ਤਾਂ ਹੋਣਾ ਕੀ ਚਾਹੀਦਾ ਹੈ? ਜਿੱਦਾਂ ਜਿੱਦਾਂ ਬੰਦੇ ਦੀ ਉਮਰ ਵੱਧਦੀ ਹੈ, ਉਹਦੀ ਐਨਰਜੀ ਵਧਣੀ ਚਾਹੀਦੀ ਹੈ। ਜੇ ਜੀਵਨ ਦੀ ਕਲਾ ਗਲਤ ਹੋਵੇ ਤਾਂ ਫਿਰ ਸਿਸਟਮ ਵਿਗੜ ਜਾਂਦਾ ਹੈ। ਇਸ ਲਈ ਜਿੰਨਾ ਪੇੜ ਨਾ ਪੁਰਾਣਾ ਹੁੰਦਾ ਚਲਾ ਜਾਂਦਾ, ਉਹਦੀ ਖੂਬਸੂਰਤੀ, ਉਹਦੀ ਸੁੰਦਰਤਾ ਉਨੀ ਵੱਧਦੀ ਚਲੀ ਜਾਂਦੀ ਹੈ। ਹੁਣ ਅਸੀਂ ਜੇ ਜੀਵਨ ਨੂੰ ਜੀਣ ਦੀ ਕਲਾ ਨੂੰ ਸਹੀ ਢੰਗ ਨਾਲ ਸਿੱਖ ਲਈਏ ਤਾਂ ਸਾਡੇ ਜੀਵਨ 'ਚ ਬੜੀਆਂ ਖੁਸ਼ੀਆਂ ਆ ਸਕਦੀਆਂ ਹੈ। ਇਸ ਲਈ ਅਸੀਂ ਸਤਸੰਗ ਅੰਦਰ ਇਹੀ ਕੋਸ਼ਿਸ਼ ਕਰਦੇ ਹਾਂ ਕਿ ਜੀਵਨ ਨੂੰ ਜੀਣ ਦੀ ਕਲਾ ਸਿਖਾਈ ਜਾਵੇ। ਨਹੀਂ ਤਾਂ ਅੱਜ ਕੱਲ ਕੀ ਹੁੰਦਾ ਹੈ ਕਿ ਬੰਦਾ ਕਹਿੰਦਾ ਸਤਸੰਗ ਉਹ ਜਿੱਥੇ ਨਾ ਗੁਰੂਆਂ ਰਹਿਬਰਾਂ ਦੇ ਜੀਵਨ ਦੀਆਂ ਕਹਾਣੀਆਂ ਸੁਣਾ ਕੇ ਸਾਨੂੰ ਦੱਸਿਆ ਜਾਵੇ ਉਹਨਾਂ ਨੇ ਕੀ ਕੀਤਾ। ਤੇ ਅਸੀਂ ਕਈ ਵਾਰ ਕਹੀਦਾ ਹੈ ਕਿ ਗੁਰੂਆਂ ਰਹਿਬਰਾਂ ਪੀਰਾਂ ਅਵਤਾਰਾਂ ਨੇ ਕੀ ਕੀਤਾ, ਉਹਦੇ ਨਾਲੋਂ ਜ਼ਰੂਰੀ ਕਿ ਅਸੀਂ ਕੀ ਕਰ ਰਹੇ ਹਾਂ, ਕਿਉਂਕਿ ਜ਼ਿੰਦਗੀ ਸਾਡੀ ਹੈ।
ਅਗਰ ਅਸੀਂ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰਨਾ ਹੈ ਤਾਂ ਉਹਦੇ ਵਾਸਤੇ ਉਹਨਾਂ ਦੀ ਜ਼ਿੰਦਗੀ 'ਚ ਉਹਨਾਂ ਨੇ ਕੀ ਕੀਤਾ ਹੈ ਉਹ ਮਾਇਨੇ ਰਖਾਂਦਾ। ਮਾਇਨੇ ਰਖਾਂਦਾ ਕਿ ਜੇ ਸਾਨੂੰ ਖੁਸ਼ੀ ਚਾਹੀਦੀ ਹੈ ਤਾਂ ਕਰਨਾ ਵੀ ਮੈਨੂੰ ਪੈਣਾ ਹੈ। ਜਿੱਦਾਂ ਹੁਣ ਸਮਝ ਲਓ ਕਿ ਇੱਕ ਬੰਦਾ ਹੈ, ਉਹ ਬਿਮਾਰ ਹੈ, ਹੁਣ ਉਹਨੂੰ ਕਿਸੇ ਤੰਦਰੁਸਤ ਆਦਮੀ ਦੀ ਕਹਾਣੀ ਸੁਣਾ ਦਿਓ ਤਾਂ ਉਹਦੇ ਨਾਲ ਉਹਦੀ ਬਿਮਾਰੀ ਦੂਰ ਨਹੀਂ ਹੋਣੀ। ਪਰ ਜੇ ਉਹਨੂੰ ਦੱਸਿਆ ਜਾਵੇ ਤੇਰੇ ਅੰਦਰ ਆਹ ਬਿਮਾਰੀ ਹੈ, ਤੂੰ ਆਹ ਕਰ, ਫਿਰ ਤੈਨੂੰ ਸਿਹਤ ਮਿਲਣੀ ਹੈ, ਤਾਂ ਅਗਰ ਉਹ ਸੁਣ ਕੇ ਉਸ ਤੇ ਅਮਲ ਕਰੇਗਾ ਤਾਂ ਫਿਰ ਉਹਦੇ ਜੀਵਨ 'ਚ ਤੰਦਰੁਸਤੀ ਆ ਸਕਦੀ ਹੈ। ਇਸ ਲਈ ਅਗਰ ਸਮਝਣਾ ਹੈ ਤਾਂ ਆਪਣੇ ਜੀਵਨ ਨੂੰ ਸਮਝੋ, ਕਿਉਂਕਿ ਸਭ ਤੋਂ ਬੜਾ ਤੁਹਾਡਾ ਜੀਵਨ ਹੈ। ਕੀ ਹੈ ਸਭ ਤੋਂ ਬੜਾ? ਤੁਹਾਡਾ ਜੀਵਨ ਹੈ, ਕਿਉਂਕਿ ਜੀਵਨ ਤੋਂ ਹੀ ਬਾਕੀ ਹਰ ਚੀਜ਼ ਦੀ ਸ਼ੁਰੂਆਤ ਹੁੰਦੀ ਹੈ। ਤਾਂ ਜੇ ਜੀਵਨ ਖਤਮ ਤਾਂ ਸਭ ਕੁਝ ਖਤਮ ਹੈ। ਇਸ ਲਈ ਕੌਣ ਹੈ ਤੇਰੇ ਘਟ ਮੇ ਰਹਿਤਾ ਨਹੀਂ ਹੈ ਤੁਝਕੋ ਗਿਆਨ ਰੇ, ਸਤ ਸੰਗਤ ਕੀ ਸੀੜੀ ਚੜ੍ਹ ਕਰ ਲੈ ਉਸਕੋ ਪਹਿਚਾਨ ਰੇ। ਕਿ ਸਤਸੰਗ ਦੀ ਸੀੜੀ ਚੜ੍ਹ ਕੇ ਅਸੀਂ ਉਹਨੂੰ ਪਹਿਚਾਨ ਸਕਦੇ ਹਾਂ। ਹੁਣ ਆਓ ਥੋੜਾ ਜਿਹਾ ਪਹਿਚਾਨਣ ਦੀ ਕੋਸ਼ਿਸ਼ ਕਰੀਏ ਕਿ ਕਿੱਦਾਂ ਅਸੀਂ ਆਪਣੇ ਅੰਦਰ ਬੈਠੀ ਸ਼ਕਤੀ ਨੂੰ ਜਗਾ ਸਕਦੇ ਹਾਂ। ਇੱਕ ਦਿਨ ਅਰਜੁਨ ਨੇ ਸ਼੍ਰੀ ਕ੍ਰਿਸ਼ਨ ਨੂੰ ਇੱਕ ਸਵਾਲ ਪੁੱਛਿਆ, ਕਹਿੰਦੇ ਹੇ ਸ਼੍ਰੀ ਕ੍ਰਿਸ਼ਨ, ਜੇ ਈਸ਼ਵਰ ਪ੍ਰਮਾਤਮਾ ਸਾਡੇ ਅੰਦਰ ਹੈ ਤਾਂ ਫਿਰ ਇਨਸਾਨ ਦੁਖੀ ਕਿਉਂ ਹੈ, ਪਰੇਸ਼ਾਨ ਕਿਉਂ ਹੈ? ਕਿਉਂਕਿ ਕਈਆਂ ਦੇ ਮਨ 'ਚ ਇਹ ਸਵਾਲ ਆ ਜਾਂਦਾ ਹੈ ਕਿ ਜੇ ਰੱਬ ਸਾਡੇ ਨਾਲ ਹੈ, ਰੱਬ ਸਾਡੇ ਅੰਦਰ ਹੈ, ਤਾਂ ਅਸੀਂ ਦੁਖੀ ਪਰੇਸ਼ਾਨ ਕਿਉਂ ਹੈ? ਤਾਂ ਉਸ ਵੇਲੇ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ, ਬੜੀ ਪਿਆਰੀ ਗੱਲ ਕਹੀ ਔਰ ਗੱਲ ਕਹਿ ਕੇ ਕਹਿੰਦੇ ਚੱਲ ਅਰਜੁਨ ਤੈਨੂੰ ਕੁਝ ਦਿਖਾਉਂਦੇ ਆ। ਅਰਜੁਨ ਨੂੰ ਨਾਲ ਲਿਆ ਔਰ ਨਾਲ ਲੈ ਕੇ ਸ਼੍ਰੀ ਕ੍ਰਿਸ਼ਨ ਕਿੱਥੇ ਆ ਗਏ? ਜਿੱਥੇ ਇੱਕ ਆਦਮੀ ਦੀ ਦੁਕਾਨ ਹੈ, ਜਿਹਦੇ ਨੂੰ ਕਾਰਪੈਂਟਰ ਕਿਹਾ ਜਾਂਦਾ, ਲੱਕੜ ਦਾ ਕੰਮ ਕਰਦਾ ਹੈ ਔਰ ਉਹ ਕਸ਼ਤੀਆਂ ਬਣਾਉਂਦਾ ਹੈ, ਕਸ਼ਤੀਆਂ ਯਾਨੀ ਨਾਵ ਬਣਾਉਂਦਾ ਹੈ। ਹੁਣ ਉਹ ਨਾਵ ਬਣਾਉਂਦਾ ਹੈ ਤਾਂ ਸ਼੍ਰੀ ਕ੍ਰਿਸ਼ਨ ਨੇ ਦੇਖਿਆ ਕਿ ਉਹਨਾਂ ਛੋਟ ਛੋਟੀਆਂ ਨਾਵ ਦੇ, ਛੋਟ ਛੋਟੀਆਂ ਕਸ਼ਤੀਆਂ ਦੇ ਡਿਜ਼ਾਈਨ ਬਣਾ ਕੇ ਰੱਖੇ ਹੈ। ਉਹ ਡਿਜ਼ਾਈਨ ਕਿਉਂ ਬਣਾਏ ਹੈ? ਕਿ ਤੁਹਾਨੂੰ ਜਿਹੜੀ ਪਸੰਦ ਆਏਗੀ ਤੁਸੀਂ ਉਹਨੂੰ ਦੱਸੋਗੇ, ਉਹਦੇ ਨਾਲ ਦਾ ਉਹ ਬੜਾ ਤਿਆਰ ਕਰ ਦੇਗਾ। ਇਸ ਲਈ ਛੋਟ ਛੋਟੀਆਂ ਕਸ਼ਤੀਆਂ ਦੇ, ਲੱਕੜ ਦੇ, ਲੱਕੜ ਦੀਆਂ ਕਸ਼ਤੀਆਂ ਦੇ ਛੋਟੇ ਛੋਟੇ ਡਿਜ਼ਾਈਨ ਬਣਾ ਕੇ ਰੱਖੇ ਹੋਏ ਆ। ਔਰ ਸ਼੍ਰੀ ਕ੍ਰਿਸ਼ਨ ਉੱਥੇ ਪਹੁੰਚ ਗਏ ਅਰਜੁਨ ਦੇ ਨਾਲ। ਤਾਂ ਉਸ ਵੇਲੇ ਉਹ ਜਿਹੜਾ ਕਾਰੀਗਰ ਸੀ ਉਹ ਸ਼੍ਰੀ ਕ੍ਰਿਸ਼ਨ ਨੂੰ ਬੜਾ ਮੰਨਦਾ ਸੀ। ਜਦੋਂ ਦੇਖਿਆ ਕਿ ਸ਼੍ਰੀ ਕ੍ਰਿਸ਼ਨ ਮੇਰੀ ਦੁਕਾਨ ਤੇ ਮੋਹਰੇ ਆ ਰਹੇ ਹੈ, ਬਾਹਰ ਆ ਕੇ ਹੱਥ ਜੋੜ ਕੇ ਨਮਸਕਾਰ ਕੀਤੀ। ਕਹਿੰਦੇ ਹੇ ਪ੍ਰਭੂ ਅੱਜ ਇੱਧਰ ਕਿੱਦਾਂ? ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ ਥੋੜਾ ਜਿਹਾ ਕੰਮ ਹੈ, ਆ ਸਾਨੂੰ ਨਾ ਤੇਰੀਆਂ ਛੋਟ ਛੋਟੀਆਂ ਨਾਵਾਂ ਚਾਹੀਦੀਆਂ ਹੈ, ਕਸ਼ਤੀਆਂ ਚਾਹੀਦੀਆਂ ਹੈ। ਕਹਿੰਦੇ ਜੀ ਲੈ ਜਾਓ, ਤੁਹਾਡਾ ਹੀ ਹੈ ਸਭ ਕੁਝ, ਹੁਕਮ ਕਰੋ ਕਿੰਨੀਆਂ ਚਾਹੀਦੀਆਂ ਹੈ। ਕਹਿੰਦੇ ਬਸ ਤੂੰ ਇਦਾਂ ਕਰ, ਤਿੰਨ ਦੇ ਦੇ। ਪਰ ਇਹ ਦੇਣੀਆਂ ਇਦਾਂ ਹੈ ਕਿ ਉਹਨੂੰ ਕੁਝ ਸਮਝਾਇਆ ਸ਼੍ਰੀ ਕ੍ਰਿਸ਼ਨ ਨੇ ਕੰਨ ਦੇ ਵਿੱਚ ਔਰ ਉਹਨੂੰ ਕਿ ਅੰਦਰੋਂ ਲੈ ਕੇ ਆ, ਔਰ ਅਸੀਂ ਚੱਲਦੇ ਹਾਂ ਨਦੀ ਕੋਲ ਉੱਥੇ ਲਿਆਈ, ਤਲਾਬ ਦੇ ਕੋਲ ਚੱਲਦੇ ਹਾਂ ਜਿੱਥੇ ਪਾਣੀ ਹੈ ਉੱਥੇ ਲਿਆ।
ਹੁਣ ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਉਹਨੂੰ ਸਮਝਾਇਆ ਨਾ, ਉਹ ਤਿੰਨ ਕਸ਼ਤੀਆਂ ਲੈ ਕੇ, ਛੋਟੇ ਛੋਟੇ ਮਾਡਲ ਜੋ ਬਣੇ ਹੋਏ ਸੀ ਉਹਨਾਂ ਨੂੰ ਲੈ ਕੇ, ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਉਹਨੂੰ ਕੁਝ ਕਿਹਾ ਸੀ ਕਰਨ ਨੂੰ, ਉਹ ਕਰਕੇ ਸ਼੍ਰੀ ਕ੍ਰਿਸ਼ਨ ਦੇ ਮਗਰ ਮਗਰ ਤੁਰ ਪਿਆ। ਅਰਜੁਨ, ਸ਼੍ਰੀ ਕ੍ਰਿਸ਼ਨ ਔਰ ਉਹ ਕਾਰੀਗਰ ਪਹੁੰਚ ਗਏ ਇੱਕ ਤਲਾਅ ਦੇ ਕੋਲ। ਜਦੋਂ ਤਲਾਅ ਦੇ ਕੋਲ ਪਹੁੰਚੇ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, ਪਹਿਲਾਂ ਉਹ ਪਹਿਲੀ ਨਾਵ ਨੂੰ ਤਲਾਅ 'ਚ ਸਿੱਟ, ਯਾਨੀ ਰੱਖ ਦੇ। ਪਹਿਲੀ ਕਸ਼ਤੀ ਜੋ ਛੋਟਾ ਜਿਹਾ ਮਾਡਲ ਸੀ, ਉਹਨੂੰ ਤਲਾਅ ਦੇ ਪਾਣੀ 'ਚ ਰੱਖਿਆ ਗਿਆ। ਉਹ ਤੈਰ ਰਿਹਾ ਹੈ। ਕੀ ਕਰ ਰਿਹਾ ਹੈ? ਕਿਉਂਕਿ ਕਸ਼ਤੀ ਦਾ ਕੰਮ ਹੀ ਹੈ ਤੈਰਨਾ, ਲੱਕੜ ਤੈਰਦੀ ਹੈ, ਤੈਰ ਰਿਹਾ ਹੈ। ਫਿਰ ਸ਼੍ਰੀ ਕ੍ਰਿਸ਼ਨ ਨੇ ਕਿਹਾ, ਦੂਜੀ ਵੀ ਰੱਖ ਦੇ। ਹੁਣ ਦੂਜੀ ਰੱਖੀ। ਫਿਰ ਉਹਨਾਂ ਨੇ ਕਿਹਾ, ਤੀਜੀ ਵੀ ਰੱਖ ਦੇ। ਤੀਜੀ ਰੱਖੀ। ਪਰ ਦੇਖਦਿਆਂ ਦੇਖਦਿਆਂ ਕੀ ਹੋਇਆ? ਜਿਹੜੀ ਤੀਜੀ ਰੱਖੀ ਸੀ ਉਹ ਥੋੜੀ ਦੇਰ 'ਚ ਡੁੱਬ ਗਈ, ਥੋੜੀ ਦੇਰ 'ਚ ਡੁੱਬ ਗਈ। ਜਿਹੜੀ ਦੂਜੀ ਰੱਖੀ ਸੀ ਉਹ ਵੀ ਹੌਲੀ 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 ਹੌਲੀ, ਪਹਿਲੀ ਤੀਜੀ ਬੜੀ ਜਲਦੀ ਡੁੱਬੀ, ਦੂਜੀ ਥੋੜਾ ਦੇਰੀ ਨਾਲ ਡੁੱਬੀ, ਪਰ ਜਿਹੜੀ ਪਹਿਲੀ ਸੀ ਉਹ ਪੂਰੀ ਤਰ੍ਹਾਂ ਤੈਰ ਰਹੀ ਹੈ। ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, ਅਰਜੁਨ, ਗੌਰ ਕੀਤਾ, ਤਿੰਨੇ ਹੀ ਕਸ਼ਤੀਆਂ ਲੱਕੜ ਦੀਆਂ ਬਣੀਆਂ ਸੀ, ਇੱਕ ਹਾਲੇ ਵੀ ਤੈਰ ਰਹੀ ਹੈ ਔਰ ਦੂਸਰੀ ਡੁੱਬੀ, ਪਰ ਡੁੱਬਣ ਨੂੰ ਟਾਈਮ ਲੱਗਾ, ਸਮਾਂ ਲੱਗਾ, ਔਰ ਤੀਸਰੀ ਬੜੀ ਜਲਦੀ ਡੁੱਬ ਗਈ। ਕਾਰਨ ਕੀ ਹੈ? ਅਰਜੁਨ ਕਹਿੰਦਾ, ਮਹਾਰਾਜ, ਇਹ ਤਾਂ ਕਸ਼ਤੀਆਂ ਨੂੰ ਦੇਖ ਕੇ ਹੀ ਪਤਾ ਲੱਗੂ ਕਾਰਨ ਕੀ ਹੈ। ਕੀ ਪਤਾ ਲੱਗੂ? ਕਸ਼ਤੀਆਂ ਨੂੰ ਦੇਖ ਕੇ ਪਤਾ ਲੱਗੂ, ਕਿਉਂਕਿ ਮੈਂ ਤਾਂ ਆਪ ਹੈਰਾਨ ਹਾਂ ਕਿ ਲੱਕੜ ਦਾ ਗੁਣ ਤੈਰਨਾ ਹੁੰਦਾ ਹੈ, ਲੱਕੜ ਦਾ ਗੁਣ ਤੈਰਨਾ ਹੁੰਦਾ ਹੈ, ਲੱਕੜ ਹਮੇਸ਼ਾ ਤੈਰਦੀ ਹੈ, ਪਰ ਇਹ ਲੱਕੜ ਦੀ ਬਣੀ ਕਸ਼ਤੀ ਡੁੱਬ ਕਿੱਦਾਂ ਗਈ? ਇੱਕ ਹਾਲੇ ਵੀ ਤੈਰ ਰਹੀ ਹੈ, ਦੂਜੀ ਉਹਨੂੰ ਡੁੱਬਣ ਨੂੰ ਸਮਾਂ ਲੱਗਾ, ਪਰ ਤੀਜੀ ਬੜੀ ਜਲਦੀ ਡੁੱਬ ਗਈ। ਇਹ ਤਿੰਨੇ ਲੱਕੜ ਦੀਆਂ ਬਣੀਆਂ, ਲੱਕੜ ਦਾ ਕੰਮ ਹੈ ਤੈਰਨਾ, ਪਰ ਡੁੱਬ ਕਿੱਦਾਂ ਗਈ ਹੈ? ਸੋ ਮਹਾਰਾਜ, ਮੈਂ ਕਸ਼ਤੀਆਂ ਦੇਖ ਸਕਦਾ? ਕਹਿੰਦੇ, ਦੇਖ ਲੈ। ਅਰਜੁਨ ਤਲਾਅ 'ਚ ਗਿਆ ਔਰ ਤਲਾਅ 'ਚੋਂ ਨਾ ਜਿਹੜੇ ਡੁੱਬੀਆਂ ਹੋਈਆਂ ਕਸ਼ਤੀਆਂ ਸੀ ਕੱਢੀਆਂ ਬਾਹਰ। ਇੱਕ ਤਾਂ ਤੈਰ ਰਹੀ ਹੈ, ਉਹਨੂੰ ਵੀ ਚੱਕ ਲਿਆ ਔਰ ਤਿੰਨਾਂ ਨੂੰ ਲੈ ਕੇ ਜਦੋਂ ਬਾਹਰ ਆਇਆ ਤਾਂ ਅਰਜੁਨ ਨੇ ਜਦੋਂ ਦੇਖਿਆ ਤਿੰਨਾਂ ਨੂੰ ਗੌਰ ਨਾਲ, ਤਾਂ ਅਰਜੁਨ ਹੱਸਿਆ, ਕਹਿੰਦਾ, ਮਹਾਰਾਜ, ਮੈਨੂੰ ਪਤਾ ਲੱਗ ਗਿਆ ਡੁੱਬਣ ਦਾ ਕਾਰਨ ਕੀ ਹੈ। ਸ਼੍ਰੀ ਕ੍ਰਿਸ਼ਨ ਮੁਸਕਰਾਏ, ਕਹਿੰਦੇ, ਦੱਸ ਫਿਰ ਕੀ ਹੈ? ਕਹਿੰਦੇ, ਮਹਾਰਾਜ, ਆ ਜਿਹੜੀ ਕਸ਼ਤੀ ਬੜੀ ਜਲਦੀ ਡੁੱਬੀ ਨਾ ਤੀਜੀ, ਆ ਦੇਖੋ ਇਹਦੇ 'ਚ ਕਿੰਨੇ ਛੇਦ ਹੈ। ਕਿਉਂਕਿ ਸ਼੍ਰੀ ਕ੍ਰਿਸ਼ਨ ਨੇ ਪਹਿਲਾਂ ਹੀ ਕਾਰੀਗਰ ਨੂੰ ਸਮਝਾਇਆ ਸੀ ਕਿ ਇੱਕ 'ਚ ਇੰਨੇ ਛੇਦ ਕਰ ਲਿਆ, ਜਿੱਦਾਂ ਆਪਾਂ ਕਹੇ ਦਸ ਬਾਰਾਂ ਛੇਦ ਕਰ ਲਿਆ, ਔਰ ਦੂਜੀ 'ਚ ਇੱਕ ਛੇਦ ਕਰੀ, ਔਰ ਜੇ 'ਚ ਇੱਕ ਛੇਦ ਹੈ, ਡੁੱਬੀ ਉਹ ਵੀ, ਪਰ ਉਹਨੂੰ ਡੁੱਬਣ 'ਚ ਟਾਈਮ ਲੱਗਾ, ਔਰ ਜਿਹਦੇ 'ਚ ਕੋਈ ਛੇਦ ਨਹੀਂ, ਉਹ ਹਾਲੇ ਤੱਕ ਵੀ ਤੈਰ ਰਹੀ ਹੈ। ਉਹ ਅੱਜ ਵੀ ਤੈਰ ਰਹੀ ਹੈ, ਕੱਲ ਵੀ ਤੈਰੇਗੀ, ਪਰਸੋਂ ਵੀ ਤੈਰੇਗੀ। ਉਹ ਜਿੰਨਾ ਚਿਰ ਮਰਜ਼ੀ ਪਾਣੀ 'ਚ ਰਵੇ, ਜਦ ਤੱਕ ਉਹ ਹੈ ਉਹਨਾਂ ਤੈਰਦੀ ਰਹਿਣਾ ਹੈ, ਕਿਉਂਕਿ ਉਹਦੇ 'ਚ ਕੋਈ ਛੇਦ ਨਹੀਂ ਹੈ। ਕਹਿੰਦੇ ਜੇ 'ਚ ਇੱਕ ਛੇਦ, ਉਹਨੂੰ ਟਾਈਮ ਲੱਗਾ ਡੁੱਬਣ ਨੂੰ ਪਰ ਡੁੱਬੀ, ਸਮਾਂ ਲੱਗਾ ਪਰ ਡੁੱਬੀ। ਔਰ ਜੇ 'ਚ ਜ਼ਿਆਦਾ ਛੇਦ ਸੀ, ਉਹਨੂੰ ਡੁੱਬਣ 'ਚ ਕੋਈ ਸਮਾਂ ਨਹੀਂ ਲੱਗਾ, ਜਲਦੀ ਡੁੱਬ ਗਈ। ਸੋ ਅਰਜੁਨ, ਤੂੰ ਕਹਿ ਰਿਹਾ ਈਸ਼ਵਰ ਸਭ ਦੇ ਅੰਦਰ ਹੈ, ਤਾਂ ਇਨਸਾਨ ਦੁਖੀ ਕਿਉਂ ਹੈ? ਉਹ ਕਹਿੰਦੇ ਈਸ਼ਵਰ ਦਾ ਗੁਣ ਹੈ ਆਨੰਦ ਦੇਣਾ। ਇਹ ਉਸੇ ਤਰ੍ਹਾਂ ਜਿੱਦਾਂ ਲੱਕੜ ਦਾ ਗੁਣ ਹੈ ਤੈਰਨਾ। ਉਹ ਲੱਕੜ ਨਹੀਂ ਡੁੱਬਦੀ। ਜਦ ਵੀ ਕਸ਼ਤੀ ਡੁੱਬਦੀ ਹੈ ਤਾਂ ਲੱਕੜ ਕਰਕੇ ਨਹੀਂ, ਆਪਣੇ ਅੰਦਰਲੇ ਛੇਦਾਂ ਕਰਕੇ ਡੁੱਬਦੀ ਹੈ, ਆਪਣੇ ਅੰਦਰਲੀਆਂ ਕਮੀਆਂ ਕਰਕੇ ਡੁੱਬਦੀ ਹੈ। ਪਰਮਾਤਮਾ ਦਾ ਗੁਣ ਸਭ ਦੇ ਅੰਦਰ ਹੈ। ਜਿਹਦਾ ਲੱਕੜ ਦਾ ਗੁਣ ਤੈਰਨਾ ਹੈ, ਪਰਮਾਤਮਾ ਦਾ ਗੁਣ ਆਨੰਦ ਹੈ। ਔਰ ਤਿੰਨੇ ਹੀ ਕਸ਼ਤੀਆਂ ਲੱਕੜ ਤੋਂ ਬਣੀਆਂ ਹੈ। ਹਰ ਇਨਸਾਨ ਦੇ ਅੰਦਰ ਪਰਮਾਤਮਾ ਰੂਪੀ ਲੱਕੜ ਮੌਜੂਦ ਹੈ। ਪਰ ਫਿਰ ਵੀ ਜੇ ਇਨਸਾਨ ਦੇ ਜੀਵਨ ਦੀ ਬੇੜੀ ਡੁੱਬਦੀ ਹੈ, ਕਈਆਂ ਦੀ ਜਲਦੀ ਡੁੱਬ ਜਾਂਦੀ ਹੈ, ਯਾਨੀ ਕਈ ਜ਼ਿਆਦਾ ਦੁਖੀ ਹੁੰਦੇ ਹੈ, ਕਈ ਥੋੜੇ ਦੁਖੀ ਹੁੰਦੇ ਹੈ, ਤਾਂ ਉਹਦੇ ਦੁੱਖ ਦਾ ਕਾਰਨ ਇਹੀ ਹੈ ਕਿ ਕਿਤੇ ਨਾ ਕਿਤੇ ਇਨਸਾਨ ਦੇ ਅੰਦਰ ਕਮੀਆਂ ਦੇ, ਬੁਰਾਈਆਂ ਦੇ, ਮਾੜੇ ਕਰਮਾਂ ਦੇ ਛੇਦ ਹੁੰਦੇ ਹੈ। ਔਰ ਜਿਹਦੇ ਅੰਦਰ ਜਿੰਨੇ ਜ਼ਿਆਦਾ ਛੇਦ ਹੈ, ਉਨੀ ਜ਼ਿਆਦਾ ਉਹ ਜੀਵਨ 'ਚ ਦੁਖੀ ਰਹੇਗਾ। ਨਹੀਂ ਤਾਂ ਪ੍ਰਮਾਤਮਾ ਦਾ ਗੁਣ ਤਾਂ ਤੈਰਨਾ ਹੀ ਹੈ, ਲੱਕੜ ਦਾ ਗੁਣ ਤਾਂ ਲੱਕੜ ਦੇ ਕਰਕੇ ਨਹੀਂ ਕਸ਼ਤੀ ਡੁੱਬਦੀ, ਡੁੱਬਦੀ ਹੈ ਤਾਂ ਆਪਣੇ ਛੇਦਾਂ ਕਰਕੇ। ਛੇਦ ਯਾਨੀ ਕਮੀਆਂ, ਛੇਦ ਯਾਨੀ ਅਵਗੁਣ। ਹੁਣ ਇੱਥੋਂ ਪਹਿਲੀ ਗੱਲ ਇਹ ਸਮਝ ਲਈਏ ਕਿ ਜੇ ਪ੍ਰਮਾਤਮਾ ਸਾਡੇ ਅੰਦਰ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਮੇਰੇ ਜੀਵਨ ਦੀ ਬੇੜੀ ਸਦਾ ਤੈਰਦੀ ਰਵੇ, ਕੋਈ ਤੂਫਾਨ ਇਹਨੂੰ ਡੁਬੋ ਨਾ ਪਾਵੇ, ਕੋਈ ਮੁਸ਼ਕਿਲ ਇਹਨੂੰ ਹਰਾ ਨਾ ਪਾਵੇ, ਤਾਂ ਫਿਰ ਸਭ ਤੋਂ ਪਹਿਲਾਂ ਸਾਨੂੰ ਗੌਰ ਕਰਨਾ ਪਏਗਾ ਕਿ ਮੇਰੇ ਜੀਵਨ 'ਚ ਅਗਰ ਕੋਈ ਬੁਰਾਈਆਂ ਦੇ ਛੇਦ ਹੈ, ਕੋਈ ਕਮੀਆਂ ਦੇ ਛੇਦ ਹੈ, ਤਾਂ ਅੱਜ ਮੈਂ ਉਹਨੂੰ ਬੰਦ ਕਰਨ ਦੀ ਕਲਾ ਸਿੱਖ ਲੈਣੀ ਹੈ। ਕਿਉਂਕਿ ਹਰੇਕ ਨੂੰ ਪਤਾ ਹੁੰਦਾ ਕਿ ਮੇਰੇ ਅੰਦਰ ਕਿਹੜੀ ਕਿਹੜੀ ਕਮੀ ਹੈ। ਇਸ ਲਈ ਸ਼੍ਰੀ ਕ੍ਰਿਸ਼ਨ ਨੇ ਇੱਕ ਲਾਈਨ ਬੜੀ ਪਿਆਰੀ ਕਹੀ ਅਰਜੁਨ ਨੂੰ। ਸ਼੍ਰੀ ਕ੍ਰਿਸ਼ਨ ਕਹਿੰਦੇ, ਲੜਾਈ ਝਗੜੇ, ਸੋਗ, ਡਰ, ਚਿੰਤਾ। ਜਰਾ ਹੁਣ ਗੌਰ ਕਰਨਾ, ਲੜਾਈ ਝਗੜਾ, ਸੋਗ, ਡਰ, चिंता से शारीरिक, मानसिक और आत्मिक बल कमजोर होता है। ਹੁਣ ਜ਼ਰਾ ਗੌਰ ਕਰਨ ਵਾਲੀ ਗੱਲ ਹੈ। ਉਹ ਦੱਸ ਰਹੇ ਕਮੀਆਂ ਕੀ ਹੈ ਇਨਸਾਨ ਦੇ ਅੰਦਰ, ਜਿਹਦੇ ਕਰਕੇ ਇਨਸਾਨ ਦਾ ਸਰੀਰਕ, ਮਾਨਸਿਕ ਔਰ ਆਤਮਿਕ ਬਲ ਤੇਜ ਘਟ ਜਾਂਦਾ ਹੈ। ਉਹ ਕੀ ਦੱਸਿਆ? ਲੜਾਈ ਝਗੜਾ, शोक, डर, चिंता, इनसे इंसान का शारीरिक, मानसिक और आत्मिक बल कम होता है। और ਫਿਰ ਅੱਗੇ ਕੀ ਕਿਹਾ? खुशी, प्रेम, खुशी, प्रेम, अच्छाई, विश्वास और ध्यान करने से इंसान का बल बढ़ जाता है। ਪੰਜ ਚੀਜ਼ਾਂ ਦੱਸੀਆਂ ਜਿਹਦੇ ਨਾਲ ਇਨਸਾਨ ਦਾ ਬਲ ਕਮਜ਼ੋਰ ਹੁੰਦਾ ਹੈ ਔਰ ਪੰਜ ਚੀਜ਼ਾਂ ਦੱਸੀਆਂ ਜਿਹਦੇ ਕਰਨ ਨਾਲ ਇਨਸਾਨ ਦਾ ਬਲ ਵੱਧ ਜਾਂਦਾ। ਤਾਂ ਹੁਣ ਚੈੱਕ ਕਰੋ ਕਿ ਜੇ ਅਸੀਂ ਆਪਣੇ ਸਰੀਰ ਦਾ ਬਲ, ਆਪਣੇ ਮਨ ਦਾ ਬਲ, ਕਿਉਂਕਿ ਮਨ ਵੀ ਸਾਡਾ ਮਜ਼ਬੂਤ ਹੋਣਾ ਚਾਹੀਦਾ ਹੈ। ਇਹ ਤਾਂ ਕਈ ਵਾਰ ਅਸੀਂ ਦੱਸਿਆ ਕਿ ਸਰੀਰ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਕਿ ਮੈਂ ਸੌ ਸੌ ਕਿਲੋ ਵਜਨ ਚੱਕ ਲੈਂਦਾ ਹੈ, ਇੱਕ ਕੁਆਂਟਲ ਵਜਨ ਚੱਕ ਲੈਂਦਾ ਹਾਂ। ਹੁਣ ਸਰੀਰ ਕੁਆਂਟਲ ਵਜਨ ਚੱਕ ਲਵੇ, ਪਰ ਜੇ ਮਨ ਕਮਜ਼ੋਰ ਹੈ ਤਾਂ ਇਨਸਾਨ ਮਾੜੀਆਂ ਮਾੜੀਆਂ ਤਕਲੀਫਾਂ, ਪਰੇਸ਼ਾਨੀਆਂ, ਮਾੜੀਆਂ ਮਾੜੀਆਂ ਮੁਸ਼ਕਿਲਾਂ ਨੂੰ ਦੇਖ ਕੇ ਘਬਰਾ ਜਾਂਦਾ ਹੈ। ਜਰਾ ਸਮਝ ਲੈਣਾ ਇਹਨੂੰ, ਇਦਾਂ ਸਮਝ ਲਓ, ਇੱਕ ਬੰਦਾ ਬੜਾ ਮਜ਼ਬੂਤ ਹੈ, ਪਰ ਜੇ ਮਾਨਸਿਕ ਤੌਰ ਤੇ ਕਮਜ਼ੋਰ ਹੈ ਤਾਂ ਸਾਹਮਣੇ ਆਉਣ ਵਾਲੀ ਮੁਸੀਬਤ ਨੂੰ ਦੇਖ ਕੇ ਰੋਣ ਲੱਗ ਜਾਂਦਾ ਹੈ, ਡਰ ਜਾਂਦਾ ਹੈ ਕਿ ਭਾਈ ਮੁਸੀਬਤ ਬਹੁਤ ਬੜੀ ਹੈ। ਤਾਂ ਕਈ ਹੁੰਦੇ ਆ ਕਿ ਉਹਨਾਂ ਦਾ ਸਰੀਰਕ ਬਲ ਘੱਟ ਹੁੰਦਾ ਹੈ, ਪਰ ਮਨ ਦੇ ਤੌਰ ਤੇ ਇੰਨੇ ਮਜ਼ਬੂਤ ਹੁੰਦੇ ਕਿ ਬੜੀਆਂ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਵੀ ਉਹ ਹੱਸ ਕੇ ਕਰ ਲੈਂਦੇ ਹੈ। ਗੌਰ ਕਰਦੇ ਹੋ ਕਿ ਨਹੀਂ? ਇਹ ਤਾਂ ਦੇਖੋ ਗੁਰੂਆਂ ਰਹਿਬਰਾਂ ਦੇ ਉਹ ਛੋਟੇ ਛੋਟੇ ਲਾਲਾਂ ਨੂੰ ਕਿ ਉਹਨਾਂ ਦਾ ਸਰੀਰਕ ਬਲ ਬੇਸ਼ੱਕ ਘੱਟ ਸੀ, ਪਰ ਮਾਨਸਿਕ ਬਲ ਇੰਨਾ ਸੀ, ਆਤਮਿਕ ਬਲ ਇੰਨਾ ਸੀ ਕਿ ਬੜੀਆਂ ਬੜੀਆਂ ਮੁਸ਼ਕਿਲਾਂ ਦੇ ਮੌਤ ਦੇ ਸਾਹਮਣੇ ਵੀ ਉਹ ਡਰੇ ਨਹੀਂ, ਚਿੰਤਾ ਨਹੀਂ ਕੀਤੀ, ਹਾਏ ਸਾਨੂੰ ਕੀ ਹੋਏਗਾ। ਉੱਥੇ ਵੀ ਹੱਕ ਔਰ ਸੱਚ ਦੀ ਗੱਲ ਕਰਦੇ ਰਹੇ। ਸੋ ਦੱਸਣਾ ਕੀ ਚਾਹੁੰਦੇ ਆ ਕਿ ਸਾਡੇ ਅੰਦਰ ਸਰੀਰ ਦਾ ਬਲ ਬੇਸ਼ੱਕ ਘੱਟ ਹੋਵੇ, ਪਰ ਸਾਡੇ ਅੰਦਰ ਹਿੰਮਤ, ਹੌਸਲਾ, ਸਾਹਸ ਇੰਨਾ ਹੋਣਾ ਚਾਹੀਦਾ ਕਿ ਕਿਸੇ ਮੁਸ਼ਕਿਲ, ਕਿਸੇ ਪਰੇਸ਼ਾਨੀ ਨੂੰ ਦੇਖ ਕੇ ਅਸੀਂ ਨਾ ਹੀ ਡਰੀਏ, ਨਾ ਹੀ ਘਬਰਾਈਏ, ਨਾ ਹੀ ਚਿੰਤਾ ਕਰੀਏ, ਬਲਕਿ ਵਿਸ਼ਵਾਸ ਰੱਖੀਏ, ਜੇ ਮੁਸ਼ਕਿਲ ਮੇਰੇ ਸਾਹਮਣੇ ਆਏਗੀ ਵੀ ਤਾਂ ਮੈਂ ਕਿਉਂ ਚਿੰਤਾ ਕਰਦਾ ਹਾਂ? ਮੈਨੂੰ ਬਚਾਉਣ ਵਾਲਾ, ਮੈਨੂੰ ਸ਼ਕਤੀ ਦੇਣ ਵਾਲਾ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਕਿਉਂਕਿ ਜਿਹਨੂੰ ਆਪਣੇ ਮਾਲਿਕ ਤੇ ਭਰੋਸਾ ਹੁੰਦਾ ਹੈ, ਆਪਣੇ ਸੱਚੇ ਰੱਬ ਤੇ ਭਰੋਸਾ ਹੁੰਦਾ ਹੈ, ਉਹ ਮੁਸੀਬਤ ਨੂੰ ਦੇਖ ਕੇ ਡਰਦੇ ਨਹੀਂ ਹੈ, ਬਲਕਿ ਮੁਸੀਬਤ ਨੂੰ ਦੇਖ ਕੇ ਹੱਸਦੇ ਹੈ ਕਿ ਆ ਜਾ, ਤੈਨੂੰ ਕੀ ਪਤਾ ਮੇਰੇ ਨਾਲ ਕੌਣ ਖੜਾ ਹੈ।